ਪੰਜਾਬ ਦੇ ਵਿੱਚ ਆਏ ਦਿਨ ਕਤਲੋਗਾਰਤ, ਗੋਲੀਬਾਰੀ, ਲੁੱਟ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆਉਂਦੀਆਂ ਨੇ। ਹੁਣ ਜਿੱਥੇ ਇੱਕ ਪਾਸੇ ਆਰਐਸਐਸ ਆਗੂ ਦੇ ਪੋਤੇ ਨਵੀਨ ਅਰੋੜਾ ਦੇ ਕਤਲ ਮਾਮਲੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਸੀ, ਜਿੱਥੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉੱਥੇ ਹੀ ਬੀਤੀ ਸ਼ਾਮ ਕਪੂਰਥਲਾ ਦੇ ਫਗਵਾੜਾ ਦੇ ਗਊਸ਼ਾਲਾ ਰੋਡ ਬਾਜ਼ਾਰ 'ਚ ਕੁਝ ਨੌਜਵਾਨਾਂ ਨੇ ਸ਼ਿਵ ਸੈਨਾ ਆਗੂ ਦੇ ਪੁੱਤਰ ਤੇ ਗੋਲੀਬਾਰੀ ਕੀਤੀ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਮੌਕੇ ਤੇ ਪਹੁੰਚੇ ਉਹਨਾਂ ਦੇ ਪਿਤਾ ਵੀ ਜ਼ਖਮੀ ਹੋਏ। ਗੋਲੀਬਾਰੀ ਤੋਂ ਤੁਰੰਤ ਬਾਅਦ ਬਾਜ਼ਾਰ 'ਚ ਦਹਿਸ਼ਤ ਫੈਲ ਗਈ। ਮੌਕੇ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਸ਼ਿਵ ਸੈਨਾ ਆਗੂ ਇੰਦਰਜੀਤ ਕਰਾਵਾਲ ਦਾ ਪੁੱਤਰ ਜਿੰਮੀ ਕਰਾਵਾਲ ਕੁਝ ਪਰਿਵਾਰਕ ਮੈਂਬਰਾਂ ਨਾਲ ਗਊਸ਼ਾਲਾ ਰੋਡ ਬਾਜ਼ਾਰ 'ਚ ਸੀ, ਜਿੱਥੇ ਕੁਝ ਨੌਜਵਾਨਾਂ ਨੇ ਗੋਲੀਆਂ ਚਲਾ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਬਾਜ਼ਾਰ 'ਚ ਮੌਜੂਦ ਸ਼ਿਵ ਸੈਨਾ ਆਗੂ ਉਹਨਾਂ ਦੇ ਬਚਾਅ ਲਈ ਦੌੜੇ ਤੇ ਉਹ ਜ਼ਖਮੀ ਹੋ ਗਏ। ਘਟਨਾ ਦੀ ਜਾਣਕਾਰੀ ਮਿਲਦੇ ਹੀ ਡੀਐਸਪੀ ਤੇ ਐਸਐਚਓ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਕਰਕੇ ਇਹ ਇੱਕ ਖਾਸ ਭਾਈਚਾਰੇ ਦੇ ਨੌਜਵਾਨ ਦੇ ਪੁੱਤਰ ਦਾ ਪਿੱਛਾ ਕਰ ਰਹੇ ਸਨ ਤੇ ਉਹਨਾਂ ਨੇ ਇਸ ਤੇ ਹਮਲਾ ਕੀਤਾ। ਸ਼ਿਵ ਸੈਨਾ ਆਗੂ ਨੂੰ ਤੇ ਉਹਨਾਂ ਦੇ ਪੁੱਤਰ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹਸਪਤਾਲ 'ਚ ਮੌਜੂਦ ਆਗੂਆਂ ਨੇ ਦੱਸਿਆ ਕਿ ਉਹਨਾਂ ਨੇ ਫਗਵਾੜਾ ਪੁਲਿਸ ਨੂੰ ਇਹਨਾਂ ਨੌਜਵਾਨਾਂ ਬਾਰੇ ਪਹਿਲਾਂ ਹੀ ਸੂਚਿਤ ਕੀਤਾ ਸੀ, ਪਰ ਪੁਲਿਸ ਸਮੇਂ ਸਿਰ ਕਾਰਵਾਈ ਕਰਨ 'ਚ ਅਸਫਲ ਰਹੀ ਹੈ। ਪੁਲਿਸ ਦੇ ਢਿੱਲੀ ਕਾਰਵਾਈ ਨੂੰ ਲੈ ਕੇ ਲੋਕਾਂ 'ਚ ਗੁੱਸਾ ਦੇਖਿਆ ਜਾ ਰਿਹਾ ਹੈ। ਉਧਰ ਹੀ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਫਗਵਾੜਾ ਸ਼ਹਿਰ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਗਿਆ। ਫਗਵਾੜਾ 'ਚ ਹਿੰਦੂ ਨੇਤਾਵਾਂ ਵੱਲੋਂ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਚਾਰੇ ਪਾਸੇ ਪੁਲਿਸ ਹੀ ਪੁਲਿਸ ਹੋਈ ਪਈ ਹੈ। ਉਹਨਾਂ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ ਤੇ ਇਸ ਕਾਲ ਪਿੱਛੇ ਕਾਰਨ ਹੈ ਕਿ ਬੀਤੇ ਦਿਨੀ ਸ਼ਿਵ ਸੈਨਾ ਆਗੂ ਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਧਰ ਹੀ ਜ਼ਿਕਰ ਇੱਕ ਹੋਰ ਘਟਨਾ ਦਾ ਕਰਨਾ ਬਣਦਾ ਹੈ, ਜਿੱਥੇ ਬੀਤੇ ਸ਼ਨੀਵਾਰ ਨੂੰ ਆਰਐਸਐਸ ਆਗੂ ਦੇ ਪੋਤਰੇ ਦਾ ਕਤਲ ਕੀਤਾ ਗਿਆ ਸੀ। ਇਹ ਮਾਮਲਾ ਪੰਜਾਬ ਦੇ ਵਿੱਚ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਭਾਜਪਾ ਦੇ ਵੱਲੋਂ ਲਗਾਤਾਰ ਕਾਨੂੰਨ ਵਿਵਸਥਾ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਤੇ ਨਾਲ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿੰਦਿਆ ਵੀ ਜਾ ਰਿਹਾ ਹੈ। ਇਸ ਨੂੰ ਲੈ ਕੇ ਸੁਨੀਲ ਜਾਖੜ ਵੀ ਪਰਿਵਾਰ ਦਾ ਦੁੱਖ ਸਾਂਝਾ ਕਰਨ ਪਹੁੰਚੇ ਤੇ ਇਸ ਮੌਕੇ ਉਹਨਾਂ ਨੇ ਸਰਕਾਰ ਤੇ ਤਿੱਖੇ ਨਿਸ਼ਾਨੇ ਬਿੰਨੇ ਨੇ। ਕੀ ਕੁਝ ਬੋਲੇ ਨੇ ਸੁਨੀਲ ਜਾਖੜ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਜਿਹੜਾ ਵੀ ਰਾਈਟ ਮਾਈਂਡਡ ਪੰਜਾਬੀ ਹੈ, ਉਹਦੇ ਦਿਲ 'ਚ ਇਸ ਗੱਲ ਦੀ ਟੀਸ ਹੈ, ਜੋ ਕੁਝ ਹੋਇਆ ਬਹੁਤ ਮਾੜਾ ਹੋਇਆ। ਮਾੜਾ ਹੀ ਨਹੀਂ, ਬਹੁਤ ਮਾੜਾ ਹੋਇਆ। ਆ ਇਕੱਲੇ ਸਰਕਾਰ ਜਾਂ ਪੁਲਿਸ ਦੇ ਮੱਥੇ ਤੇ ਕਲੰਕ ਨਹੀਂ, ਮੈਂ ਸਮਝਦਾ ਪੰਜਾਬ ਦੇ ਪੰਜਾਬੀਅਤ ਦੇ ਮੱਥੇ ਤੇ ਕਲੰਕ ਹੈ, ਕਿਉਂਕਿ ਆ ਕੋਈ ਨਾਰਮਲ ਗੈਂਗਸਟਰ ਵਾਲੇ ਮਰਡਰ ਨਹੀਂ ਹੈ ਸਰ। ਬਹੁਤ ਹੀ ਸ਼ਰੀਫ, ਬਹੁਤ ਹੀ ਕੋਈ ਐਡਾ ਵੱਡਾ ਕੋਈ ਬਿਜ਼ਨਸਮੈਨ ਵੀ ਹੈ ਨਹੀਂ ਵੀ ਜਿਨ੍ਹਾਂ ਤੋਂ ਕਿਸੇ ਨੇ ਕੋਈ ਕਰੋੜਾਂ ਰੁਪਈਏ ਐਂਠਣੇ ਹੋਣ। ਇਹ ਨਾਰਮਲ, ਜਿਹਨੂੰ ਕਹਿੰਦੇ ਆਮ ਆਦਮੀ, ਇੱਕ ਸ਼ਰੀਫ ਆਦਮੀ, ਉਸ ਬੱਚੇ ਦਾ ਬੜੇ ਇੱਕ ਸੋਚੀ ਮਿੱਥੀ ਗੰਦੀ ਸੋਚ ਦੇ ਨਾਲ ਕਤਲ ਕੀਤਾ ਗਿਆ।
Jakhar ਸਾਹਿਬ, ਆ ਕਤਲ ਜੋ ਕਤਲ ਹੋਇਆ ਨਾ ਸਾਹਿਬ, ਆ ਕਤਲ ਇੱਕ ਨਵੀਨ ਦਾ ਕਤਲ ਨਹੀਂ, ਆ ਜਿਹੜੀ ਚੋਟ ਹੈ ਜਾਂ ਨਿਸ਼ਾਨਾ ਹੈ, ਆ ਭਾਈਚਾਰਕ ਸਾਂਝ ਇਹਦਾ ਟਾਰਗੇਟ ਹੈ ਸਾਹਿਬ। ਵੀ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਨੀਂਹ ਹੈ ਪੰਜਾਬੀਅਤ ਦੀ, ਉਹਦੇ ਉੱਤੇ ਇੱਕ ਬੜਾ ਵੈਲ ਪਲਾਨਡ, ਬਹੁਤ ਹੀ ਘਟੀਆ ਤੇ ਗੰਦੀ ਸੋਚ ਦੇ ਨਾਲ ਇੱਕ ਹਮਲਾ ਕੀਤਾ ਗਿਆ। ਇਹਦੇ ਵਿੱਚ ਦੋਸ਼ੀ ਕੌਣ ਹੈ? ਕਿਉਂਕਿ ਜੇ ਹਾਲਾਤ ਬਣੇ ਅੱਜ ਇੱਥੇ ਦੋ ਹੀ ਚੀਜ਼ਾਂ ਆਮ ਵਿਕ ਰਹੀਆਂ ਜੀ, ਇੱਕ ਤਾਂ ਨਸ਼ਾ, ਇੱਕ ਹੈ ਜਿਹੜੇ ਪਿਸਤੌਲ ਹੈ, ਇਹ ਜਿਹੜੇ ਹਥਿਆਰ ਹੈ। ਹਰੇਕ ਕੋ ਮੇਰੇ ਖਿਆਲ ਹਰੇਕ ਦੇ ਡੱਬ ਦੇ ਅੰਦਰ ਕੋਈ ਨਾ ਕੋਈ ਨਿਕਲੇ ਹੋਊਗਾ। ਕਿੱਥੋਂ ਲੈ ਕੇ ਆ, ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਹੈ ਪੁਲਿਸ, ਇਹ ਗੱਲਾਂ ਇਸ ਮੌਕੇ ਤੇ ਨਹੀਂ ਕਰਨੀਆਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਸਰ, ਯਾਦ ਕਰੋ 6 ਤਰੀਕ ਨੂੰ, ਇਸੇ 6 ਨਵੰਬਰ ਨੂੰ ਤਰਨ ਤਾਰਨ ਦੇ ਸਟੇਜ ਤੇ ਖੜ ਕੇ Kejriwal ਸਾਹਿਬ ਦੇ ਬਿਆਨ ਸੀਗੇ, ਕਹਿੰਦੇ मैं इन गैंगस्टर्स को और इन बदमाशों को 7 दिन का अल्टीमेटम देता हूं, 7 दिन के अंदर पंजाब छोड़ जाएं। ਉਹ ਤਾਂ 13 ਤਰੀਕ ਆ ਕੇ ਨਿਕਲ ਗਈ ਸਾਹਿਬ। ਅੱਜ ਮੈਂ ਸਮਝਦਾ ਪੰਜਾਬ ਦੇ ਲੋਕ ਕਿ ਅਸੀਂ ਅਲਟੀਮੇਟਮ ਦਿੰਦੇ ਹਾਂ Kejriwal ਸਾਹਿਬ ਨੂੰ, ਪੰਜਾਬ ਦਾ ਖਹਿੜਾ ਛੱਡੋ ਸਾਹਿਬ। ਅੱਜ ਦਾ ਦਿਨ ਵੀ ਭੈੜਾ ਹੈ। ਤੁਹਾਡੇ ਜਿਹੜੇ ਪਰਛਾਵਾਂ ਪਿਆ ਹੈ ਸਾਹਿਬ, ਆ ਦਿੱਲੀ ਦੇ ਆਮ ਪਾਰਟੀ ਦੀ ਜਿਹੜੀ ਲੀਡਰਸ਼ਿਪ ਦਾ ਪੰਜਾਬ ਦੇ ਗਵਰਨੈਂਸ ਦੇ ਉੱਤੇ ਪਰਛਾਵਾਂ ਹੈ ਤੇ ਉਹਨਾਂ ਦੇ ਪਿੱਠੂ ਜਿਹੜੇ ਇੱਥੇ ਬਣੇ ਬੈਠੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਇਹਦੇ ਵਿੱਚ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਨੇ ਗੋਡੇ ਟੇਕ ਰੱਖੇ ਉਹਨਾਂ ਦੇ ਅੱਗੇ। ਤਾਂ ਮੇਰੀ ਉਹਨਾਂ ਨੂੰ ਇੱਕ ਹੈ ਵੀ ਤੁਸੀਂ ਖਹਿੜਾ ਛੱਡੋ ਪੰਜਾਬ ਦਾ, ਇਹ ਗੈਂਗਸਟਰ ਗੂੰਗਸਟਰ ਸੇ ਸਾਰਾ ਕੁਝ ਨਿਬੇੜ ਦਿਆਂਗੇ, ਪੰਜਾਬੀਆਂ ਨੂੰ ਸਾਰਾ ਕੁਝ ਆਉਂਦਾ ਹੈ। ਤੁਸੀਂ ਜਿਹੜੇ ਆ ਕੇ ਇੱਥੇ ਪੰਜਾਬ ਦੇ ਜੜ੍ਹਾਂ 'ਚ ਬੈਠੇ ਹੋ, ਪੰਜਾਬ ਦੀ ਜੜ੍ਹਾਂ 'ਚ ਬੈਠੇ ਹੋ, ਜਾਂ ਇਹ ਓਨੇ ਹੀ ਭਾਗੀਦਾਰੀ ਹੈ ਇਸ ਘਟਨਾਵਾਂ ਦੇ ਅੰਦਰ। ਪੰਜਾਬ ਦੇ ਅੰਦਰ ਹੀ ਅੱਜ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਰਿਹਾ। ਤੁਸੀਂ ਬੱਚੀ ਦਾ ਦੇਖਿਆ ਸਰ, ਤੁਸੀਂ ਉੱਥੇ ਸੀ ਜਿਹੜੀ ਕਹਿ ਰਹੀ ਸੀ। ਮੈਂ ਆ ਸੋਚ ਹੈ ਸਾਹਿਬ, ਨਵੀਨ ਦੀ ਸੋਚ ਹੈ, ਉਹਨਾਂ ਦੇ ਪਰਿਵਾਰ ਦੀ ਸੋਚ ਹੈ। ਉਹ ਬੱਚੇ ਨੇ ਇੱਕ ਵਾਰੀ ਨਹੀਂ ਕਿਹਾ ਆ ਜਿਹੜੀਆਂ ਗੱਲਾਂ ਹੋ ਜਾਂਦੀਆਂ, ਨੌਕਰੀ ਦਿਓ ਜੀ, ਪੈਸੇ ਦਿਓ, ਨਹੀਂ ਕਹਿੰਦੇ ਅੱਜ ਤਾਂ ਸਾਡਾ ਪਰਿਵਾਰ ਦਾ ਨਵੀਨ ਗਿਆ, ਕੱਲ ਕਿਸੇ ਹੋਰ ਦਾ ਨਵੀਨ ਨਾ ਜਾਵੇ, ਆਹ ਇਨਸ਼ੋਰ ਕਰ ਦਿਓ।
Jakhar ਸਾਹਿਬ, Jakhar ਸਾਹਿਬ, ਆਰਐਸਐਸ ਨਾਲ ਸੰਬੰਧਿਤ ਸੀ ਤੇ ਬੀਜੇਪੀ ਦਾ ਕੀ ਸਟੈਂਡ ਲੱਗੂ ਇਸ ਪਰਿਵਾਰ ਨੂੰ ਲੈ ਕੇ?
ਕਿੱਡੀ ਵੱਡੀ ਸੋਚ ਹੈ ਸਾਹਿਬ। ਮੈਂ ਕਹਿੰਦਾ ਬੀਜੇਪੀ ਜਾਂ ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਸਾਹਿਬ, ਮੈਂ ਇੱਕ ਪੰਜਾਬੀ ਦੇ ਤੌਰ ਤੇ ਬੋਲ ਰਿਹਾ ਸਾਹਿਬ। ਅੱਜ ਹਰੇਕ ਪੰਜਾਬੀ ਦਾ ਕਾਲਜਾ ਬਲੂੰਦਰਾ ਪਿਆ ਵੀ ਆ ਹੋ ਕੀ ਰਿਹਾ ਪੰਜਾਬ ਦੇ ਅੰਦਰ।
4 ਦਿਨ ਬੀਤ ਚੱਲੇ।
ਤੁਸੀਂ ਟਾਰਗੇਟ ਕਰਕੇ, this is a targeting killing ਸਾਹਿਬ, ਕਿਸੇ ਨਾਟ ਵੀ ਕਿਸੇ ਨੂੰ ਤੁਰੇ ਜਾਂਦੇ ਨੂੰ ਠੋਕਤਾ ਜੀ, ਤੁਰੇ ਜਾਂਦੇ ਦਹਿਸ਼ਤ ਫੈਲਾਣੀ ਹੈ। ਇੱਕ ਬੜੇ ਸੋਚ ਦੇ ਨਾਲ ਮੈਂ ਕਹਿ ਰਿਹਾ ਵੀ ਸਾਡੀ ਸੋਚ ਹੈ ਵੀ ਆਹ ਜਿਹੜੀ ਹੈ ਸਰਕਾਰ, why can't they say it ਵੀ ਆ ਕੀ ਹੈ? ਅੱਜ ਤਾਈਂ 4 ਦਿਨਾਂ ਤੋਂ ਇਹ ਹੀ ਨਹੀਂ ਪਤਾ ਲੱਗਿਆ ਵੀ ਕਿਉਂ ਕਤਲ ਹੋਇਆ, ਕਿਹੜਾ ਇਹਦੇ ਪਿੱਛੇ ਹੈ ਜੀ। ਐਡੀ ਵੱਡੀ ਮਿਸਟਰੀ ਹੈ, ਸਾਰੇ ਬੱਚੇ ਬੱਚੇ ਨੂੰ ਪਤਾ ਵੀ ਕਿਉਂ ਹੋਇਆ, ਕੀ ਨਵੀਨ ਸੀਗਾ, ਕੀ ਇਹਦੇ ਉੱਤੇ ਕੀ ਹੁੰਦਾ ਹੈ।
ਪਰਿਵਾਰ ਦੇ ਵਿੱਚ
Jakhar ਸਾਹਿਬ, ਪਰਿਵਾਰ ਵੱਲੋਂ ਨੌਕਰੀ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਆ ਅਗਰ।
ਭਾਜਪਾ ਵੱਲੋਂ ਪੁਲਿਸ ਨੂੰ ਕੋਈ ਅਲਟੀਮੇਟਮ ਦਿੱਤਾ ਜਾ ਰਿਹਾ?
ਪੁਲਿਸ ਨੂੰ ਅਲਟੀਮੇਟਮ ਸਾਹਿਬ, ਮੈਂ Kejriwal ਨੂੰ ਭੇਜ ਪੁਲਿਸ ਦੇ ਤਾਂ ਸਾਰਿਆਂ ਤੋਂ ਚੀਫ ਮਿਨਿਸਟਰ ਗੋਡੇ ਟੇਕੀ ਬੈਠਾ, what is police ਸਾਹਿਬ?
ਪਰਿਵਾਰ ਦੇ ਪਿੱਛੇ ਕੋਈ ਨਹੀਂ ਰਹਿ ਗਿਆ ਸਰ।
ਜਿਹੜਾ ਦੇਖੋ, ਹਾਂਜੀ।
ਪਰਿਵਾਰ ਦੇ ਪਿੱਛੇ ਕੋਈ ਨਹੀਂ ਰਹਿ ਗਿਆ, ਹੁਣ ਪਰਿਵਾਰ ਕਿਵੇਂ ਚੱਲੇਗਾ?
ਕੌਣ ਨਹੀਂ ਰਹਿ ਗਿਆ ਸਾਹਿਬ? ਸਾਰੇ ਪਰਿਵਾਰ ਸਾਰੇ ਬੈਠੇ, ਸਾਰੇ ਸਾਡਾ ਪਰਿਵਾਰ ਹੈ ਸਾਹਿਬ, ਸਾਡਾ ਪਰਿਵਾਰ ਸੀ ਸਾਰਾ ਕੁਝ ਹੀ ਹੋਊਗਾ ਸਾਹਿਬ।
ਛੋਟੇ ਛੋਟੇ ਬੱਚੇ ਛੋਟੇ ਬੱਚੇ ਆ, ਕੋਈ ਜੌਬ ਨਹੀਂ।
ਇਸ ਗੱਲ ਨੂੰ ਉਹਨਾਂ ਦੀ ਸੋਚ ਦੇ ਉੱਤੇ ਇਹਨੂੰ ਛੋਟਾ ਨਾ ਕਰੋ ਸਾਹਿਬ। ਮੈਂ ਕਹਿ ਕੇ ਹਟਿਆ, ਉਹ ਤਾਂ ਸਾਰਾ ਕੁਝ ਦੇਣਾ ਪਊਗਾ ਸਰਕਾਰ ਨੂੰ, ਉਹ ਤਾਂ ਸਾਰਾ ਕੁਝ ਦੇਊਗੀ। ਨਹੀਂ ਤਾਂ ਮੈਂ ਕਹਿ ਰਿਹਾ ਸਾਨੂੰ ਕਿ ਉਂਗਲੀ ਟੇਢੀ ਵੀ ਕਰਨੀ ਆਉਂਦੀ, ਉਹ ਤਾਂ ਸਾਰਾ ਕੁਝ ਹੋ ਜਾਊਗਾ।
ਜੇ ਪੰਜਾਬ ਸਰਕਾਰ ਨੌਕਰੀ ਬਾਰੇ ਨਹੀਂ ਕੁਝ ਸੋਚਦੀ ਤਾਂ ਕੀ
ਪਰ ਸਾਡੇ ਉਹ
ਬੀਜੇਪੀ ਨਹੀਂ ਲਊਗੀ।
ਕੇਂਦਰ ਸਰਕਾਰ ਨੌਕਰੀ ਦੇਵੇਗੀ?
ਸਾਹਿਬ ਕੇ ਸਰਕਾਰ ਕਿਉਂ ਨਾ ਦੇਊਗੀ ਸਾਹਿਬ? ਸਰਕਾਰ ਦੇ ਫੰਗ ਲੱਗੇ।
ਅਗਰ ਨਹੀਂ ਦਿੰਦੀ।
ਦੇਊਗੀ ਸਾਹਿਬ, ਅਸੀਂ ਲੈ ਕੇ ਦੇਵਾਂਗੇ। ਕਮਾਲ ਕਰੀ ਜਾਣ, ਕਿਵੇਂ ਨਾ ਦੇਊ।